ਤੁਸੀਂ ਧੀਆਂ ਨੂੰ ਪਿਆਰ ਕਰਦੇ ਆ ਤੇ ਵੀਡੀਓ ਤੇ ਰੁਕੇ ਰਹੋ। ਮੈਂ ਗੱਲ ਕਰਨ ਲੱਗਿਆ ਸਾਡੇ ਦੁੰਨੇਕੇ, ਮੋਗੇ ਦੇ ਨਾਲ ਹੀ ਬਿਲਕੁਲ ਵਿੱਚ ਹੀ ਵੜਿਆ ਪਿਆ ਸ਼ਹਿਰ ਆ ਦੁੰਨੇਕੇ ਪਿੰਡ। ਚਲੋ ਹੁਣ ਤਾਂ ਸ਼ਹਿਰ ਬਣ ਗਿਆ। ਉੱਥੋਂ ਦੀ ਕੁੜੀ ਆ ਹਰਮਨਪ੍ਰੀਤ। ਪਹਿਲਾਂ ਉਹ ਇੱਧਰ ਰਹਿੰਦੇ ਸੀ, ਹੁਣ ਉਹ ਸ਼ਿਫਟ ਹੋਏ ਆ, ਕਾਫੀ ਟਾਈਮ ਹੋ ਗਿਆ। ਮੇਰੇ ਸਿਸਟਰ ਨਾਲ ਉਹ ਗਿਆਨ ਜੋਤੀ ਕਾਲਜ ਦੇ ਵਿੱਚ ਪੜ੍ਹੇ ਆ, ਦਾਰਾਪੁਰ ਗਿਆਨ ਜੋਤੀ ਕਾਲਜ ਆ, ਉੱਥੇ ਪੜ੍ਹੀ ਹੋਈ ਕੁੜੀ, ਉੱਥੋਂ ਹੀ ਉਹਦੇ ਰਗ ਰਗ ਦੇ ਵਿੱਚ ਕ੍ਰਿਕਟ ਵਸੀ ਆ, ਠੀਕ ਆ। ਵੇਖੋ, ਵਰਲਡ ਕੱਪ ਜਿੱਤ ਲਿਆਈ, ਇਤਿਹਾਸ ਰਚ ਦਿੱਤਾ ਸਾਡੀ ਕੁੜੀ ਨੇ। ਨਾਲੇ ਤਾਂ ਮਾਰੇ ਸਕੋਰ, ਨਾਲੇ ਕੀਤੇ ਰਨ, ਨਾਲੇ ਕੈਪਟਨਸੀ ਕੀਤੀ ਟੌਪ ਦੀ ਜਮਾਂ। ਉਹ ਕੈਪਟਨਸੀ ਜਿਹੜੀ ਵਰਲਡ ਕੱਪ ਜਿੱਤ ਲਿਆਈ। ਤੇ ਕਈ ਇੱਥੇ ਕੁੜੀਆਂ, ਹੁਣ ਮੈਂ ਦੂਜੀਆਂ ਕੁੜੀਆਂ ਦੀ ਗੱਲ ਕਰਨੀ ਚਾਹੁੰਨਾ, ਕਿਤੇ ਇੱਥੋਂ ਮਾੜੀ ਚੈਸਟ ਦਿਖਾਤੀ, ਆਪਦੇ ਭਰਾ ਨਾਲ ਠੁਮਕੇ ਲਾਤੇ, ਆਪਦੇ ਬੁਆਏਫਰੈਂਡ ਨਾਲ ਕੀ ਹੱਥਾਂ 'ਚ ਹੱਥ ਦਿਖਾਤਾ। ਲਾਹਨਤ ਆ ਤੁਹਾਡੇ ਤੇ। ਇੱਥੋਂ ਸਿੱਖੋ, ਆਹ ਕੁੜੀ ਤੋਂ ਸਿੱਖੋ। ਇਹ ਕੁੜੀ ਦਾ ਭਰਾ ਹੈਗਾ ਗੈਰੀ ਭੁੱਲਰ, ਠੀਕ ਆ। ਉਹ ਮਤਲਬ ਆਪਣਾ ਚਲੋ ਟੱਚ ਦੇ ਵਿੱਚ ਹੈਗਾ, ਕਿਉਂਕਿ ਕ੍ਰਿਕਟ ਕਰੁਕਟ ਖੇਡਦੇ ਜਾਂਦੇ, ਟੂਰਨਾਮੈਂਟਾਂ ਤੇ ਆਉਂਦਾ ਹੁੰਦਾ। ਇਹ ਵੀ ਇੱਕ ਕੁੜੀ ਆ ਤੇ ਉਹ ਵੀ ਇੱਕ ਕੁੜੀਆਂ। ਉਹ ਪਤੰਦਰ ਦੀਆਂ ਕੀ ਗੰਦ ਬੋਲਦੀਆਂ, ਗੰਦ ਬਕਦੀਆਂ ਇੰਸਟਾ ਤੇ। ਉਹਨਾਂ ਨੂੰ ਜੇ ਫੋਲੋਵਰ ਨਹੀਂ ਮਿਲਦੇ, ਉਹ ਕੱਪੜੇ ਲਾਹੁੰਦੀਆਂ, ਕੀ ਕੁਛ ਕਰਦੀਆਂ। ਤੇ ਪਰ ਇੱਕ ਆਹ ਕੁੜੀ ਆ ਜਿਹਨੇ ਆਪਦੀ ਮਿਹਨਤ ਕੀਤੀ, ਸਾਰਾ ਕੁਛ ਡਨ ਕੀਤਾ ਤੇ ਐਂਡ ਨੂੰ ਵਰਲਡ ਕੱਪ ਜਿੱਤ ਲਿਆਈ, ਝੋਲੀ ਪਾ ਦਿੱਤਾ ਇਹ ਟੀਮ ਦੇ। ਬਾਈ ਆਵਾਜ਼ ਘਟਾਇਓ ਮਾੜੀ ਜਿਹੀ, ਠੀਕ ਆ। ਆਹ ਚੀਜ਼ ਦਾ ਸਿਸਟਮ ਆ ਬਾਈ। ਕਿੱਡਾ ਮਾਣ ਹੋਊਗਾ ਉਹਦੇ ਮਾਪਿਆਂ ਨੂੰ। ਉਹਦੇ ਮਾਪਿਆਂ ਨੂੰ ਛੱਡੋ ਯਾਰ, ਟੋਟਲ ਅਸੀਂ ਜਿੰਨੇ ਪੰਜਾਬ 'ਚ ਬੈਠੇ ਆ, ਸਾਰੇ ਸੋਸ਼ਲ ਮੀਡੀਆ ਤੇ ਹਰਮਨ, ਹਰਮਨ, ਹਰਮਨ ਹੋਈ ਪਈ ਹੈ ਨਾ। ਕਿਉਂ? ਕਿਉਂਕਿ ਉਹਨੇ ਕੰਮ ਹੀ ਉਦਾਂ ਦਾ ਕੀਤਾ। ਹੁਣ ਸਾਡੇ ਤਾਂ ਬਈ ਸਾਨੂੰ ਤਾਂ ਮਾਣ ਹੋਣਾ ਸਾਡੇ ਜ਼ਿਲ੍ਹੇ ਦੀ ਆ, ਸਾਰੇ ਪੰਜਾਬ ਨੂੰ ਮਾਣ ਹੋਣਾ ਸਾਡੇ ਪੰਜਾਬ ਦੀ ਆ। ਇਹ ਗੱਲਾਂ ਨਹੀਂ ਹੁੰਦੀਆਂ, ਗੱਲਾਂ ਇਹ ਹੁੰਦੀਆਂ ਕਿ ਜੀ ਉਹ ਤੋਂ ਤੁਸੀਂ ਸਿੱਖੋ ਕੁਛ। ਤੁਸੀਂ ਤਾਂ ਸਿਰਫ ਕੱਪੜੇ ਲਾਹੁਣ ਜੋਗੀਆਂ, ਜਾਂ ਕੱਪੜੇ ਲੁਹਾ ਲਓ, ਜਾਂ ਆਪਦੇ ਭਰਾ ਨਾਲ ਨਚਾ ਲਓ, ਜਾਂ ਮਤਲਬ ਊਂ ਗੰਦ ਗੁੰਦ ਬੁਲਾ ਲਓ। ਤੇ ਜੇ ਤੁਹਾਡੇ ਫੋਲੋਵਰ ਨਹੀਂ ਵੱਧਦੇ ਤੇ ਮਾੜੀ ਜਿਹੀ ਚੈਸਟ ਦਾ ਕੱਪੜਾ ਲਾਹ ਲਓ, ਠੀਕ ਆ, ਮਾੜਾ ਜਿਹਾ ਇੱਥੇ ਧੁੰਨੀ ਜਿਹੀ ਦਿਖਾ ਦਿਓ, ਚਲੋ ਜੀ ਤੁਹਾਡੇ ਫੋਲੋਵਰ ਵੱਧ ਗਏ। ਤੇ ਸਾਡੇ ਪੰਜਾਬ ਦੀ ਜਨਤਾ ਵੀ ਉਨੀ ਠਰਕੀ ਆ, 80%, ਜਿਹੜੀ ਇਹ ਚੀਜ਼ਾਂ ਨੂੰ ਪੈਂਦੀ। ਇਹਨਾਂ ਨੂੰ ਲੱਖ ਕਹਿ ਲਓ ਕਿ ਮਾੜੀ ਚੀਜ਼ ਵੇਖਣਾ ਛੱਡ ਦਿਓ, ਉਹ ਬਣਾਉਣੀ ਛੱਡ ਦੇਣਗੇ, ਪਰ ਇਹ ਨਹੀਂ। ਮੈਂ ਮਾਪੇ ਜਿਹੜੀ ਮੇਰੀ ਵੀਡੀਓ ਦੇਖ ਰਹੇ, ਉਹਨਾਂ ਨੂੰ ਇੰਨੀ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਜੇ ਚੀਜ਼ਾਂ ਦਿਖਾਉਣੀਆਂ ਤੇ ਹਰਮਨ ਵਰਗੀਆਂ ਕੁੜੀਆਂ ਨੂੰ ਮਤਲਬ ਮੂਹਰੇ ਕਰੋ, ਇਹਨਾਂ ਨੂੰ ਆਈਡਲ ਮੰਨੋ, ਆਪਦੀਆਂ ਧੀਆਂ ਨੂੰ ਕਹੋ ਖੇਡੋ, ਕ੍ਰਿਕਟ ਖੇਡੋ, ਕਬੱਡੀ ਖੇਡੋ ਜਾਂ ਕੋਈ ਵੀ ਗੇਮ ਆ ਉਹ ਖੇਡੋ। ਜੇ ਗੇਮ ਨਹੀਂ ਖੇਡਣੀ ਤਾਂ ਤੁਸੀਂ ਆਪਦੀ ਸਟੱਡੀ ਉਹ ਲੈਵਲ ਤੇ ਕਰੋ ਕਿ ਤੁਸੀਂ ਕੋਈ ਕਿਸੇ ਅਹੁਦੇ ਤੇ ਹੋਵੋ, ਹਨਾ, ਵੀ ਚੰਗਾ ਲੋਕ ਇੱਜ਼ਤ ਦੇਣ। ਹੁਣ ਜਿਹੜੀਆਂ ਦੂਜੀਆਂ ਆਹ ਇੰਸਟਾ ਵਾਲੀਆਂ, ਇਹਨਾਂ ਨੂੰ ਇੱਜ਼ਤ ਕੌਣ ਦਿੰਦਾ? ਇਹਨਾਂ ਦੀ ਆਪੋ ਆਪ 'ਚ ਇੱਜ਼ਤ ਆ। ਜਿਹੜੀ ਇੰਸਟਾ ਤੇ ਕਹਿ ਦਿੰਦੀਆਂ ਨਾ ਮੈਂ ਜੈਂ ਕੀਤਾ, ਮੇਰਾ ਜੈਂ ਸੀ, ਇਹਨਾਂ ਦੀ ਆਪੋ ਆਪ 'ਚ ਇੱਜ਼ਤ ਆ, ਇਹਨਾਂ ਦੀ ਪੰਜਾਬ 'ਚ ਕੋਈ ਇੱਜ਼ਤ ਨਹੀਂ। ਲਾਹਨਤ ਹੀ ਹੈ ਇਹ, ਲਾਹਨਤ ਹੀ ਟੌਪ ਦੀਆਂ। ਤੇ ਜਿਹੜੀਆਂ ਸਾਡੀਆਂ ਹਰਮਨ ਵਰਗੀਆਂ, ਇਹਨਾਂ ਨੂੰ ਦਿਲੋਂ ਸਲੂਟ ਆ। ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰਿਓ ਇਸ ਕਰਕੇ ਤਾਂ ਜੋ ਹਰ ਭਰਾ ਤੱਕ ਇਹ ਚੀਜ਼ ਜਾਵੇ ਤੇ ਜਿਨ੍ਹਾਂ ਦੇ ਧੀਆਂ ਭੈਣਾਂ ਉਹ ਇਹ ਚੀਜ਼ ਨੂੰ ਹਰਮਨ ਤੋਂ ਇੰਸਪਾਇਰ ਹੋਣ ਵੀ ਇੱਧਰ ਨੂੰ, ਹਨਾ। ਉਹ ਇਹ ਨਾ ਹੋਵੇ ਵੀ ਇੰਸਟਾ ਤੇ ਫੇਰ ਇਹਨਾਂ ਵਾਂਗੂ ਜਿਹੜੀਆਂ ਆਹ ਧੁੰਨੀਆਂ ਧੰਨੀਆਂ ਦਿਖਾਉਂਦੀਆਂ ਵੀ ਇਹਨਾਂ, ਹਨਾ। ਗੱਲ ਨੂੰ ਮੇਰੀ ਨੂੰ ਤੁਸੀਂ ਅੰਡਰਸਟੈਂਡ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਹਰਮਨ ਭੈਣੇ, ਸਲੂਟ ਆ ਤੈਨੂੰ ਤੇ ਨਾਲੇ ਦਿਲੋਂ ਤੈਨੂੰ ਵਧਾਈਆਂ। ਸਤਿ ਸ੍ਰੀ ਅਕਾਲ।